ਇਹ ਬਜ਼ੁਰਗ ਪਿਤਾ ਆਪਣੇ ਪਰਿਵਾਰ ਸਮੇਤ ਇਨੋਵਾ ਗੱਡੀ ਦੇ ਵਿੱਚ ਸਵਾਰ ਹੋ ਕੇ ਸ੍ਰੀ ਹਰਿਮੰਦਰ ਸਾਹਿਬ ਨੂੰ ਪਹੁੰਚ ਰਿਹਾ ਸੀ। ਅੰਮ੍ਰਿਤਸਰ ਨੂੰ ਜਾਣ ਵਾਲੇ ਰਸਤੇ ਤੇ ਹੀ ਇਹ ਸਾਰਾ ਹਾਦਸਾ ਹੋਇਆ। ਵਾਹਿਗੁਰੂ ਦਾ ਨਾਮ ਲੈ ਕੇ ਇਹ ਪਰਿਵਾਰ ਘਰੋਂ ਨਿਕਲਿਆ ਸੀ ਅਤੇ ਛੇਤੀ ਹੀ ਉਹ ਅੰਮ੍ਰਿਤਸਰ ਉਸਨੇ ਪਹੁੰਚ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਸੰਘਣੀ ਧੁੰਦ ਦੇ ਕਾਰਨ ਜਾਂ ਫਿਰ ਟਰੱਕ ਵਾਲੇ ਦੀ ਅਣਗਹਿਲੀ ਦੇ ਕਾਰਨ ਇਹ ਹਾਦਸਾ ਹੋ ਗਿਆ, ਜਿਸ ਦੇ ਵਿੱਚ ਇਸ ਪਰਿਵਾਰ ਦੀ ਕੀਮਤੀ ਜਾਨ ਵੀ ਚਲੀ ਗਈ ਅਤੇ ਇੱਕ ਭਾਰੀ ਨੁਕਸਾਨ ਵੀ ਹੋ ਗਿਆ। ਇਨੋਵਾ ਦੇ ਵਿੱਚ ਬੈਠੇ ਸਾਰੇ ਹੀ ਪਰਿਵਾਰਕ ਮੈਂਬਰਾਂ ਦੇ ਸੱਟਾਂ ਲੱਗ ਗਈਆਂ ਅਤੇ ਉਸ ਦੇ ਕਾਰਨ ਇਹ ਬਜ਼ੁਰਗ ਹੁਣ ਰੋ ਰੋ ਕੇ ਆਖ ਰਿਹਾ ਹੈ ਕਿ ਬਾਕੀ ਸਭ ਕੁਝ ਤਾਂ ਮੈਂ ਬਣਾ ਲਵਾਂਗਾ, ਪਰ ਇਹ ਕਿੱਥੋਂ ਲੈ ਕੇ ਆਵਾਂਗਾ। ਗੱਡੀ ਚਲਾ ਰਿਹਾ ਇਨੋਵਾ ਦਾ ਚਾਲਕ ਜਵਾਨ ਮੁੰਡਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਬੇਹੱਦ ਹੀ ਜ਼ਿਆਦਾ ਦੁਖੀ ਨੇ, ਜ਼ਖਮੀ ਹਸਪਤਾਲ ਵਿਖੇ ਭਰਤੀ ਨੇ ਅਤੇ ਇਸ ਬਾਪੂ ਦੀਆਂ ਅੱਖਾਂ ਦੇ ਸਾਹਮਣੇ ਹੀ ਉਸਨੇ ਇਹ ਜਵਾਨ ਪੁੱਤ ਨੂੰ ਜਾਂਦੇ ਜਦੋਂ ਦੁਨੀਆ ਤੋਂ ਦੇਖਿਆ ਤਾਂ ਉਹ ਸੜਕ ਤੇ ਹੀ ਬੈਠ ਕੇ ਧਾਹਾਂ ਮਾਰਨ ਲੱਗਿਆ। ਇਹ ਦੁਖਦਾਈ ਘਟਨਾ ਫਿਰੋਜ਼ਪੁਰ ਫਾਜ਼ਿਲਕਾ ਮੁੱਖ ਮਾਰਗ ਤੇ ਵਾਪਰੀ ਹੈ, ਜਿੱਥੇ ਕਿ ਸੰਘਣੀ ਧੁੰਦ ਦੇ ਕਾਰਨ ਇੱਕ ਤੋਂ ਬਾਅਦ ਇੱਕ ਗੱਡੀਆਂ ਆਪਸ ਦੇ ਵਿੱਚ ਵੱਜੀਆਂ। ਗੰਗਾਨਗਰ ਤੋਂ ਆ ਰਹੀ ਇਨੋਵਾ ਕਾਰ ਪਿੰਡ ਪਿੰਡੀ ਦੇ ਕੋਲ ਟਰਾਲੇ ਦੇ ਨਾਲ ਟਕਰਾ ਗਈ। ਇਸ ਹਾਦਸੇ ਦੇ ਵਿੱਚ ਇਨੋਵਾ ਸਵਾਰ ਗੱਡੀ ਚਾਲਕ ਦੀ ਜਾਨ ਚਲੀ ਗਈ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਹੀ ਇਹ ਸਾਰੀ ਘਟਨਾ ਵਾਪਰੀ ਹੈ। ਟਾਇਲ ਫੈਕਟਰੀ ਦੇ ਸਾਹਮਣੇ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਜੀਤ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ 12 ਜ਼ੈਡ ਗੰਗਾਨਗਰ ਦੀ ਜਾਨ ਚਲੀ ਗਈ। ਪੁਲਿਸ ਦੇ ਵੱਲੋਂ ਮ੍ਰਿਤਕ ਦੇਹ ਨੂੰ ਫਿਰੋਜ਼ਪੁਰ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਅਤੇ ਪੂਰੀ ਘਟਨਾ ਦੀ ਜਾਣਕਾਰੀ ਲੈਣ ਦੇ ਨਾਲ-ਨਾਲ ਕਿਹਾ ਜਾ ਰਿਹਾ ਹੈ ਕਿ ਛੇਤੀ ਹੀ ਉਸ ਚਾਲਕ ਨੂੰ ਫੜ ਲਿਆ ਜਾਵੇਗਾ, ਟਰੱਕ ਚਾਲਕ ਨੂੰ, ਜਿਸ ਦੇ ਵੱਲੋਂ ਇਸ ਪੂਰੇ ਹਾਦਸੇ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਗਲਤੀ ਦੇ ਕਾਰਨ ਇਹ ਹਾਦਸਾ ਹੋਇਆ ਤੇ ਇੱਕ ਕੀਮਤੀ ਜਾਨ ਚਲੀ ਗਈ।
ਟਰੱਕ ਵਾਲਾ ਜੋ ਪਾੜ ਗਿਆ ਟਾਇਰ, ਕਹਿੰਦੇ ਹਾਰਨ ਨਹੀਂ ਮਾਰਿਆ, ਕੁਛ ਨਹੀਂ ਕੀਤਾ, ਵਿੱਚ ਆ ਕੇ ਗੱਡੀ ਵੱਜ ਗਈ ਉਹਦੇ।
ਤੁਸੀਂ ਕਿੱਧਰੋਂ ਆ ਰਹੇ ਸੀ?
ਗੰਗਾ ਨਗਰ ਤੋਂ ਅੰਮ੍ਰਿਤਸਰ ਜਾ ਰਿਹਾ ਜੀ।
ਇਨੋਵਾ ਸੀ ਗੱਡੀ?
ਟਰੱਕ ਵਾਲਾ ਭੱਜ ਗਿਆ। ਆਹ ਗੱਡੀ ਆ ਜੀ ਇਨੋਵਾ।
ਅੱਛਾ, ਤੇ ਕਿੰਨੇ ਕੀ ਹੋਇਆ? ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਤਾਂ ਸਾਰਿਆਂ ਦੇ ਲੱਗ ਗਈਆਂ। ਹਾਂ, ਪੁੱਤ ਕਿੱਥੋਂ ਲਿਆਉਂਗਾ?
ਉਹ ਕਿਹੜੇ ਪਿੰਡ ਤੋਂ ਚੱਲੇ ਸੀ? ਗੰਗਾਨਗਰ ਕਿੱਥੋਂ?
ਗੰਗਾ ਨਗਰ ਚੱਲਿਓ, 12 ਜੱਡੋ ਗੰਗਾ ਨਗਰ ਜੀ।
ਅੱਛਾ, ਅੰਮ੍ਰਿਤਸਰ ਸਾਹਿਬ ਜਾ ਰਹੇ ਸੀ?
ਸ੍ਰੀ ਅੰਮ੍ਰਿਤਸਰ ਜਾ ਰਹੇ ਜੀ।
ਬਾਈ ਜੀ, ਖੇਤ 'ਚ ਪਾਣੀ ਲੱਗਿਆ ਸੀ ਤੇ ਆਵਾਜ਼ ਆਈ ਯਕਦਮ, ਦੋਵੇਂ ਇੱਧਰ ਨੂੰ ਭੱਜੇ ਤੇ ਅਗਾਂਹ ਮੌਕੇ ਤੇ ਇੱਕ ਬਾਈ ਗੱਡੀ ਚਲਾਉਣ ਵਾਲਾ ਮੌਕੇ ਦੇ ਵਿੱਚ ਹੀ ਆਪਣੇ ਗੱਡੀ ਦੇ ਵਿੱਚ ਹੀ ਪਿੱਛੇ ਪਿਆ ਸੀ। ਟਰੈਕਟਰ ਨਾਲ ਖਿੱਚ ਕੇ ਬਾਹਰ ਕੱਢਿਆ ਉਹਨੂੰ। ਗੱਡੀਆਂ ਅਗਾਂਹ ਪਿੱਛੇ ਕਰੀਆਂ, ਟਰੱਕ ਬਹੁਤ ਜਾਮ ਲੱਗ ਗਿਆ ਸੀ ਤੇ ਮੌਕੇ ਤੇ ਬਾਈ ਤਾਂ ਪੂਰੇ ਹੋ ਗਏ ਸੀ।
ਇਹ ਇਨੋਵਾ ਗੱਡੀ ਵਾਲਾ ਸੀ?
ਹਾਂ, ਨੋਵਾ ਗੱਡੀ ਸੀ।
ਤੇ ਇੱਕ ਗੱਡੀ ਹੋਰ ਵੀ ਵੱਜੀ?
ਇੱਕ ਉਹ ਹੋਰ ਗੱਡੀ ਹੈਗੀ, ਉਹ ਆਪਣੇ ਸਵਿਫਟ ਤਰ੍ਹਾਂ ਹੈਗੀ ਆ, ਉਹ ਗੱਡੀ ਸੀ। ਉਹਨਾਂ 'ਚ ਵੀ ਸਵਾਰੀਆਂ ਨੂੰ ਸੱਟਾਂ ਕਾਫੀ ਲੱਗੀਆਂ।
ਐਂਬੂਲੈਂਸ ਪਹੁੰਚੀ ਹੈ, ਪੁਲਿਸ ਵੀ ਪਹੁੰਚ ਗਈ?
ਹਾਂ, ਪੁਲਿਸ ਥੋੜੀ ਜੀ ਪਹੁੰਚ ਗਈ ਉਹ ਵੀ, ਪਰ
ਲੋਕਾਂ ਨੇ ਹੀ ਬਾਹਰ ਕੱਢਿਆ।
ਹਾਂ, ਲੋਕਾਂ ਨੇ ਪਹਿਲਾਂ ਹੀ ਕੱਢ ਲਿਆ ਸੀ ਬਾਹਰ ਆਉਣ ਤੋਂ।
ਤੇ ਮੌਕੇ ਤੋਂ ਆਪਣਾ ਕੁਲਵੰਤ ਸਿੰਘ ਹੈ, ਪੁੱਤਰ ਨੰਦ ਸਿੰਘ ਦਾ, ਇਹਦਾ ਲੜਕਾ ਸੀ ਅਜੀਤ ਸਿੰਘ, ਪੁੱਤਰ ਕੁਲਵੰਤ ਸਿੰਘ ਦਾ। ਇਹ ਆਪਣੇ ਸ੍ਰੀ ਗੰਗਾਨਗਰ ਸਾਹਿਬ ਤੋਂ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਇੱਥੇ ਆਪੇ ਮੰਨ ਲਓ ਛੋਟੀ ਪਿੰਡੀ ਦੇ ਕੋਲ ਇਹਨਾਂ ਦਾ ਐਕਸੀਡੈਂਟ ਹੋ ਗਿਆ। ਅੱਗੋਂ ਟਰੱਕ ਦੇ ਵਿੱਚ ਇਹਨਾਂ ਦੀ ਗੱਡੀ ਵੱਜ ਗਈ।
ਤੇ ਇੱਕ ਗੱਡੀ ਹੋਰ ਵੀ ਵੱਜੀ ਹੋਈ ਹੈ ਨਾਲ ਜੀ?
ਉਹ ਮੰਨ ਲਓ ਗੱਡੀ ਜਦੋਂ ਇਹਨਾਂ ਦੀ ਵੱਜੀ, ਉਹ ਵੀ ਪਿੱਛੇ ਰਫ਼ਤਾਰ ਤੇ ਸੀ, ਉਹ ਵੀ ਟਕਰਾ ਗਈ ਗੱਡੀ ਉਹਦੇ। ਬਾਕੀ ਮਾਮੂਲੀ ਸੱਟਾਂ ਲੱਗੀਆਂ ਨੇ ਉਹਨਾਂ ਦੇ ਤੇ ਗੱਡੀ ਦਾ ਉਹਨਾਂ ਦੇ ਨੁਕਸਾਨ ਹੋਇਆ।
ਅੱਛਾ, ਡੈਥ ਕਿੰਨਾ ਦੀ ਹੋਈ ਹੈ ਜੀ?
ਇਹ ਡੈਥ ਹੋਈ ਹੈ ਅਜੀਤ ਸਿੰਘ ਹੈ ਜੀ, ਪੁੱਤਰ ਕੁਲਵੰਤ ਸਿੰਘ ਦਾ।
ਠੀਕ ਹੈ ਜੀ।
ਇਹਨਾਂ ਦੀ ਉਮਰ ਹੈਗੀ ਹੈ 38 ਸਾਲ।
38 ਸਾਲ ਜੀ, ਇਨੋਵਾ ਗੱਡੀ ਵਾਲਾ ਸੀ ਜਿਹੜਾ?
ਇਨੋਵਾ ਗੱਡੀ ਵਾਲਾ, ਫਿਰੋਜ਼ਪੁਰ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਆਪਦੀ ਕਾਰਵਾਈ ਕਰ ਰਹੇ ਹੋ ਮੌਕੇ ਤੇ?
ਹਾਂ, ਮੌਕਾ।
ਜਿਵੇਂ ਟਰੱਕ ਨਾਲ ਟ੍ਰੈਫਿਕ ਵੀ ਜਾਮ ਹੈ, ਇਹਨੂੰ ਬਾਹਰ ਕਢਾਉਣ ਦੀ ਕੋਈ
ਟਰੱਕ ਕੋਲ ਕਰਾਉਣੇ ਆ, ਹਾਈਡਰਾ ਮੰਗਵਾ ਕੇ।
ਤੇ ਟਰੱਕ ਵਾਲਾ ਫਰਾਰ ਦੱਸਿਆ ਜਾ ਰਿਹਾ ਮੌਕੇ ਤੇ?
ਮੌਕੇ ਤੇ ਫਰਾਰ ਹੋ ਗਿਆ ਜੀ।